ਅੱਠਵੀਂ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਨੇ ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਦੇ ਗ੍ਰਹਿ ਵਿਖੇ ਮਾਤਾ ਕਿਸ਼ਨ ਕੌਰ ਜੀ ਦੀ ਕੁੱਖੋਂ ਸਾਵਣ ਵਦੀ 9 ਸੰਮਤ 1713 ਬਿਕਰਮੀ ਨੂੰ ਕੀਰਤਪੁਰ ਸਾਹਿਬ ਵਿਖੇ ਅਵਤਾਰ ਧਾਰਿਆ। ਸਾਹਿਬ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ ਦੇ ਦੋ ਸਾਹਿਬਜ਼ਾਦੇ ਸਨ। ਰਾਮ ਰਾਏ ਬਾਰੇ ਪਾਠਕਾਂ ਨੂੰ ਪਹਿਲਾਂ ਦੱਸਿਆ ਜਾ ਚੁੱਕਾ ਹੈ ਕਿ ਸੱਤਵੇਂ ਪਾਤਸ਼ਾਹ ਨੇ ਉਸ ਨੂੰ ਤਿਆਗ ਦਿੱਤਾ ਸੀ। ਵੈਸੇ ਇਤਿਹਾਸਕਾਰਾਂ ਨੇ ਇਹ ਗੱਲ ਮੰਨੀ ਹੈ ਕਿ ਰਾਮ ਰਾਏ ਬਹੁਤ ਸਿਆਣਾ, ਵਿਦਵਾਨ ਤੇ ਨੀਤੀ ਨਿਪੁੰਨ ਸੀ ਤੇ ਸਿੱਖ ਸੰਗਤਾਂ ਤੇ ਮਸੰਦਾਂ ਵਿੱਚ ਵੀ ਉਸ ਦਾ ਚੰਗਾ ਅਸਰ ਰਸੂਖ ਸੀ। ਸਾਹਿਬ ਸ੍ਰੀ ਗੁਰੂ ਹਰਿ ਰਾਏ ਜੀ ਵੀ ਉਸ 'ਤੇ ਖੁਸ਼ ਸਨ ਤੇ ਉਹ ਔਰੰਗਜ਼ੇਬ ਦੇ ਸਾਹਮਣੇ ਜਾ ਕੇ ਗੁਰਬਾਣੀ ਬਦਲਣ ਵਾਲੀ ਮਹਾਨ ਭੁੱਲ ਨਾ ਕਰਦਾ ਤਾਂ ਜ਼ਰੂਰੀ ਸੀ ਕਿ ਗੁਰੂ ਸਾਹਿਬ ਗੁਰਗੱਦੀ ਉਸ ਨੂੰ ਬਖਸ਼ਦੇ, ਪਰੰਤੂ ਉਸ ਦੀ ਇਸ ਭੁੱਲ ਨੇ ਉਸ ਨੂੰ ਗੁਰੂ ਘਰ ਵਿੱਚੋਂ ਹਮੇਸ਼ਾ ਲਈ ਛੇਕ ਦਿੱਤਾ। ਉਸ ਨੇ ਮੁਗ਼ਲ ਹਾਕਮਾਂ ਦੀ ਮਦਦ ਨਾਲ ਗੱਦੀ ਲਾ ਕੇ ਵੱਖ ਸਿੱਖੀ ਸੇਵਕੀ ਚਲਾਉਣ ਦਾ ਵੀ ਯਤਨ ਕੀਤਾ, ਪਰ ਇਸ ਲਈ ਜਿਸ ਚੀਜ਼ ਦੀ ਲੋੜ ਸੀ ਉਹ ਹੁਣ ਉਸ ਦੇ ਪਾਸ ਨਹੀਂ ਸੀ। ਅਸਲ ਸ਼ਕਤੀ ਕਿਸੇ ਸ਼ਖ਼ਸੀਅਤ ਵਿੱਚ ਨਹੀਂ, ਸ਼ਕਤੀ ਤਾਂ ਗੁਰੂ ਨਾਨਕ ਦੀ ਗੱਦੀ ਵਿੱਚ ਸੀ। ਇਸ ਲਈ ਗਰੀਬ ਰਾਮ ਰਾਏ ਇਸ ਤੋਂ ਛੇਕਿਆ ਜਾ ਕੇ ਕੀ ਕਰ ਸਕਦਾ ਸੀ? ਉੱਧਰ ਰਾਮ ਰਾਏ ਗੁਰੂ ਘਰ ਤੋਂ ਦੁਰਕਾਰਿਆ ਹੋਇਆ ਦਰ-ਦਰ ਟੱਕਰਾਂ ਮਾਰ ਰਿਹਾ ਸੀ ਤੇ ਇੱਧਰ ਕੀਰਤਪੁਰ ਵਿੱਚ ਸਾਹਿਬ ਸੱਤਵੇਂ ਪਾਤਸ਼ਾਹ ਨੇ ਜੋਤੀ ਜੋਤ ਸਮਾਉਣ ਦੀ ਤਿਆਰੀ ਕੀਤੀ। ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਜੀ ਦੀ ਆਯੂ ਹਾਲਾਂ 5 ਕੁ ਸਾਲਾਂ ਦੀ ਹੀ ਸੀ, ਪਰੰਤੂ ਇਸ ਛੋਟੀ ਉਮਰ ਵਿੱਚ ਹੀ ਉਹ ਗੁਰਗੱਦੀ ਦੇ ਹਰ ਤਰ੍ਹਾਂ ਯੋਗ ਸਨ, ਕਿਉਂਕਿ ਸੱਤਵੇਂ ਪਾਤਸ਼ਾਹ ਨੇ ਕੱਤਕ ਵਦੀ 8 ਸੰਮਤ 1718 ਬਿਕਰਮੀ ਨੂੰ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੂੰ ਅੱਠਵਾਂ ਪਾਤਸ਼ਾਹ ਥਾਪ ਕੇ ਗੁਰਗੱਦੀ ਪਰ ਬਿਠਾ ਦਿੱਤਾ। ਗੁਰੂ ਜੀ ਦੀ ਉਮਰ ਭਾਵੇਂ ਕਿਤਨੀ ਹੀ ਛੋਟੀ ਸੀ, ਪਰ ਕਿਉਂਕਿ ਉਹਨਾਂ ਦੇ ਅੰਦਰ ਗੁਰੂ ਨਾਨਕ ਦੀ ਮਹਾਨ ਆਤਮਾ ਨੇ ਆ ਨਿਵਾਸ ਕੀਤਾ, ਇਸ ਲਈ ਗੁਰਗੱਦੀ ਦਾ ਤੇਜ ਤਪ ਤੇ ਹਜ਼ੂਰ ਦਾ ਪ੍ਰਭਾਵ ਉਸੇ ਤਰ੍ਹਾਂ ਹੀ ਕਾਇਮ ਰਿਹਾ, ਜਿਹਾ ਕਿ ਪਹਿਲੇ ਸੱਤਾਂ ਜਾਮਿਆਂ ਵਿੱਚ ਰਿਹਾ ਸੀ। ਦੂਰ-ਦੂਰ ਤੋਂ ਸੰਗਤਾਂ ਦਰਸ਼ਨਾਂ ਲਈ ਆਉਂਦੀਆਂ ਤੇ ਇਸ ਨਾਜ਼ੁਕ ਜਿਹੇ ਸਰੀਰ ਵਿੱਚ ਮਹਾਨ ਆਤਮਾ ਦੇ ਚਮਤਕਾਰੇ ਵੇਖ ਕੇ ਗਦਗਦ ਹੋ ਉੱਠਦੀਆਂ। ਇਸ ਤਰ੍ਹਾਂ ਗੁਰੂ ਜੀ ਕੋਈ 2-2.5 ਸਾਲ ਤੱਕ ਕੀਰਤਪੁਰ ਵਿੱਚ ਸੰਗਤਾਂ ਨੂੰ ਤਾਰਦੇ ਰਹੇ। ਆਪ ਦੀ ਆਤਮਕ ਸ਼ਕਤੀ ਦੇ ਕਈ ਸਬੂਤ ਮਿਲਦੇ ਹਨ, ਜੋ ਆਪ ਦੀ ਜੀਵਨ ਕਥਾ ਵਿੱਚੋਂ ਸੁੱਤੇ ਸਿੱਧ ਹੀ ਪਾਠਕਾਂ ਦੇ ਸਾਹਮਣੇ ਆ ਜਾਂਦੇ ਹਨ। ਇੱਕ ਵਾਰ ਬਾਲਾ ਗੁਰੂ ਪਾਲਕੀ ਵਿੱਚ ਜਾ ਰਹੇ ਸਨ ਕਿ ਇੱਕ ਕੋਹੜੀ ਹਜ਼ੂਰ ਦੀ ਪਾਲਕੀ ਅੱਗੇ ਲੇਟ ਗਿਆ ਤੇ ਦੇਹ ਅਰੋਗਤਾ ਲਈ ਵਾਸਤੇ ਪਾਉਣ ਲੱਗਾ। ਗੁਰੂ ਜੀ ਨੂੰ ਉਸ 'ਤੇ ਤਰਸ ਆ ਗਿਆ। ਮਿਹਰ ਦੀ ਨਜ਼ਰ ਸੁੱਟੀ ਤੇ ਉਸ ਦੇ ਸਾਰੇ ਰੋਗ ਕੱਢ ਦਿੱਤੇ। ਉਸ ਕੋਹੜੀ ਦਾ ਕੋਹੜ ਹਟ ਗਿਆ ਤੇ ਉਸ ਦੀ ਦੇਹ ਨਵੀਂ ਨਰੋਈ ਹੋ ਗਈ। ਉਸ ਦਾ ਸਰੀਰਕ ਰੋਗ ਵੀ ਚਲਿਆ ਗਿਆ ਤੇ ਉਹ ਰੱਬੀ ਨਾਮ ਦੀ ਗੂੜ੍ਹੀ ਰੰਗਤ ਵਿੱਚ ਰੰਗਿਆ ਗਿਆ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।